ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਹਿਲਾ ਗੁਰਮੁਖ ਜਨਮ ਲੈ, ਭੈ ਵਿੱਚ ਵਰਤੈ ਹੋਏ ਇਆਣਾ। ਸਭ ਤੋਂ ਪਹਿਲਾਂ ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ ਕਿ ਪਹਿਲਾਂ ਗੁਰਮੁਖੇ ਜਨਮ ਲੈ। ਜਦੋਂ ਗੁਰਮੁਖ ਜਨਮ ਲੈ, ਭਾਵ ਕਿ ਨਵਾਂ ਜਨਮ ਲੈਂਦਾ ਆ, ਜਦੋਂ ਗੁਰੂ ਧਾਰਨ ਕਰਦਾ ਆ, ਗੁਰੂ ਤੋਂ ਦੀਖਿਆ ਮੰਤਰ ਪ੍ਰਾਪਤ ਕਰਦਾ ਆ, ਉਦੋਂ ਇਨਸਾਨ ਦਾ ਅਸਲੀ ਜਨਮ ਹੁੰਦਾ ਆ। ਇੱਕ ਜਨਮ ਹੁੰਦਾ ਜਦੋਂ ਉਹ ਜੰਮਦਾ ਆ, ਮਾਂ ਦੇ ਗਰਭ ਦੇ ਵਿੱਚੋਂ ਬਾਹਰ ਆਉਂਦਾ, ਉਹਨੂੰ ਕਿਹਾ ਜਾਂਦਾ ਜਨਮ ਲਿਆ, ਜਨਮਿਆ। ਇੱਕ ਜਨਮ ਹੁੰਦਾ ਆ ਜਦੋਂ ਉਹ ਗੁਰੂ ਵਾਲਾ ਬਣ ਜਾਂਦਾ ਆ। ਇਸੇ ਕਰਕੇ ਭਾਈ ਗੁਰਦਾਸ ਜੀ ਫਰਮਾਨ ਕਰਦੇ, ਪਹਿਲਾਂ ਗੁਰਮੁਖ ਜਨਮ ਲੈ। ਪਹਿਲਾਂ ਗੁਰਮੁਖ ਜਿਹੜਾ ਹੈ ਉਹ ਗੁਰਮੁਖ ਤੇ ਤਾਂ ਹੀ ਹੋਇਆ ਨਾ ਜੇ ਗੁਰੂ ਵਾਲਾ ਬਣਿਆ। ਗੁਰੂ ਨੂੰ ਮੁੱਖ ਰੱਖ ਕਰਕੇ ਚੱਲੇਗਾ, ਗੁਰੂ ਦੇ ਹੁਕਮ ਅਨੁਸਾਰ ਜੀਵਨ ਬਤੀਤ ਕਰੇਗਾ। ਪਹਿਲਾਂ ਗੁਰਮੁਖ ਜਨਮ ਲੈ। ਜਿਸ ਤਰ੍ਹਾਂ ਸਿੱਖ ਧਰਮ ਦੇ ਵਿੱਚ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ, ਉਸ ਦਿਨ ਤੋਂ ਗੁਰਮੁਖ ਦਾ ਜਨਮ ਹੁੰਦਾ ਆ, ਗੁਰਸਿੱਖ ਦਾ ਜਨਮ ਹੁੰਦਾ ਆ। ਜਿਸ ਦਿਨ ਖੰਡੇ ਬਾਟੇ ਦਾ ਅੰਮ੍ਰਿਤ ਛਕ ਲਿਆ, ਗੁਰੂ ਗੁਰ ਮੰਤਰ ਪ੍ਰਾਪਤ ਕੀਤਾ, ਪੰਜਾਂ ਪਿਆਰਿਆਂ ਤੋਂ ਮੂਲ ਮੰਤਰ ਗੁਰ ਮੰਤਰ ਪ੍ਰਾਪਤ ਕੀਤਾ। ਪਹਿਲਾ ਗੁਰਮੁਖ ਜਨਮ ਲੈ, ਭੈ ਵਿੱਚ ਵਰਤੈ ਹੋਏ ਇਆਣਾ। ਤੇ ਫਿਰ ਬੜੇ ਸੰਜਮ, ਬੜੇ ਭੈ ਦੇ ਵਿੱਚ ਵਰਤਦਾ ਆ। ਗੁਰੂ ਪਾਤਸ਼ਾਹ ਪਰਮੇਸ਼ਰ ਦੇ ਡਰ ਦੇ ਵਿੱਚ ਰਹਿੰਦਾ ਆ, ਉਹਦੇ ਭੈ ਭਾਵਨੀ ਦੇ ਵਿੱਚ ਰਹਿੰਦਾ ਆ। ਇਸੇ ਤਰ੍ਹਾਂ ਗੁਰੂ ਦੀ ਸਿੱਖਿਆ ਲੈ ਕਰਕੇ ਜਨਮ ਪ੍ਰਾਪਤ ਹੋਇਆ ਤੇ ਫਿਰ ਭੈ ਵਿੱਚ ਕੰਮ ਕਰਦਾ ਆ, ਕਿਉਂਕਿ ਜਿਹੜਾ ਗੁਰੂ ਦੇ ਭੈ ਦੇ ਵਿੱਚ ਰਹਿੰਦਾ ਨਾ, ਉਹ ਮਾੜੇ ਕਰਮ ਨਹੀਂ ਕਰਦਾ ਕਦੇ ਵੀ। ਗੁਰੂ ਦੇ ਭੈ ਦੇ ਵਿੱਚ ਰਹਿੰਦਾ ਕਿ ਮੈਂ ਝੂਠ ਨਹੀਂ ਬੋਲਣਾ, ਮੈਂ ਬੇਈਮਾਨੀ ਨਹੀਂ ਕਰਨੀ, ਮੈਂ ਚੁਗਲੀ ਨਿੰਦਿਆ ਨਹੀਂ ਕਰਨੀ, ਕਿਸੇ ਦਾ ਹੱਕ ਨਹੀਂ ਮਾਰਨਾ। ਗੁਰੂ ਦੇ ਭੈ ਦੇ ਵਿੱਚ ਆ ਨਾ ਕਿ ਮੈਂ ਗੁਰੂ ਵਾਲਾ ਬਣਿਆ ਤੇ ਗੁਰੂ ਦੇ ਹੁਕਮ, ਗੁਰੂ ਦੇ ਭੈ ਦੇ ਵਿੱਚ ਰਹਿਣਾ ਆ। ਤੇ ਇਸੇ ਤਰ੍ਹਾਂ ਫਿਰ ਇਆਣਿਆਂ ਵਾਂਗੂ ਉਹ ਜਿਸ ਤਰ੍ਹਾਂ ਬੱਚਾ ਹੁੰਦਾ ਨਾ, ਬੱਚਾ ਕੋਈ ਵੀ ਖਤਰੇ ਵਾਲਾ ਕੰਮ ਨਹੀਂ ਕਰਦਾ, ਕਿਉਂਕਿ ਉਹਨੂੰ ਕਿਹਾ ਜਾਂਦਾ ਵੀ ਬੱਚਾ ਆ।
ਜਿਸ ਤਰ੍ਹਾਂ ਕੋਈ ਬਿਜਲੀ ਆਦਿਕ ਦਾ ਕੰਮ ਕਰਨਾ ਹੋਵੇ ਤੇ ਸਿਆਣਾ ਬੰਦਾ ਕਰਦਾ, ਵੱਡਾ ਬੰਦਾ ਕਰਦਾ, ਕਹਿੰਦੇ ਬੱਚਾ ਆ। ਬੱਚਾ ਬਿਜਲੀ ਨੂੰ ਹੱਥ ਲਾਉਣ ਤੋਂ ਡਰਦਾ ਕਿ ਮੈਂ ਅਜੇ ਨਿਆਣਾ ਆ। ਹੋਰ ਕੋਈ ਵੱਡੀ ਗੱਡੀ ਚਲਾਉਣ ਤੋਂ ਡਰਦਾ ਆ, ਕਹਿੰਦਾ ਮੈਂ ਅਜੇ ਨਿਆਣਾ ਆ, ਮੇਰੇ ਕੋਲ ਨਹੀਂ ਚੱਲੇਗੀ। ਇਸੇ ਤਰ੍ਹਾਂ ਆਪਣੇ ਆਪ ਨੂੰ ਇਆਣਾ ਨਿਆਣਾ ਸਮਝਣਾ ਗੁਰੂ ਕਾ ਸਿੱਖ ਜਿਹੜਾ ਆ ਨਾ, ਗੁਰਮੁਖ ਦੇ ਇਹ ਲੱਛਣ ਨੇ। ਗੁਰਬਾਣੀ ਦੇ ਅੰਦਰ ਭਗਤ ਸਾਹਿਬਾਨ ਜੀ ਫਰਮਾਨ ਕਰਦੇ ਨੇ, ਮਤ ਹੁੰਦੀ ਹੋਏ ਇਆਣਾ, ਤਾਣ ਹੁੰਦੇ ਹੋਏ ਨਿਤਾਣਾ। ਮਤ ਹੁੰਦਿਆਂ ਹੋਇਆਂ ਵੀ ਇਆਣਾ ਸਮਝਣਾ ਆਪਣੇ ਆਪ ਨੂੰ, ਅਣਜਾਣ, ਹੰਕਾਰ ਨਹੀਂ ਕਰਨਾ ਕਿ ਮੇਰੇ ਕੋਲ ਬਹੁਤਾ ਸਿਆਣਾ, ਮੈਂ ਬਹੁਤੀ ਮੱਤ ਆ। ਇਸੇ ਤਰ੍ਹਾਂ ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ, ਪਹਿਲਾ ਗੁਰਮੁਖ ਜਨਮ ਲੈ, ਜਨਮ ਲੈਣਾ ਕੀਤਾ, ਗੁਰੂ ਵਾਲਾ ਬਣਿਆ, ਭੈ ਵਿੱਚ ਵਰਤੈ ਹੋਏ ਇਆਣਾ, ਫਿਰ ਭੈ ਦੇ ਵਿੱਚ ਵਰਤਦਾ ਆ ਇਆਣਾ ਹੋ ਕਰਕੇ, ਅਣਜਾਣ ਹੋ ਕਰਕੇ ਬਾਲਕ ਵਾਂਗੂ ਉਹ ਵਰਤਦਾ ਆ, ਕਿਉਂਕਿ ਭੈ ਦੇ ਵਿੱਚ ਰਹਿੰਦਾ ਹੈ, ਗੁਰੂ ਦੀ ਭੈ ਭਾਵਨੀ ਦੇ ਵਿੱਚ ਰਹਿੰਦਾ ਹੈ। ਗੁਰਸਿੱਖ ਲੈ ਗੁਰਸਿੱਖ ਹੋਏ, ਭਾਏ ਭਗਤ ਵਿੱਚ ਖਰਾ ਸਿਆਣਾ। ਤੇ ਫਿਰ ਗੁਰਸਿੱਖ ਲੈ, ਗੁਰੂ ਤੋਂ ਸਿੱਖਿਆ ਲੈ ਕਰਕੇ ਨਾ ਗੁਰਸਿੱਖ ਹੋਏ। ਗੁਰਸਿੱਖ ਹੁੰਦਾ ਆ ਗੁਰੂ ਤੋਂ ਸਿੱਖਿਆ ਲੈ ਕਰਕੇ। ਜਿਹੜਾ ਗੁਰੂ ਦੀ ਸਿੱਖਿਆ ਨਹੀਂ ਲੈਂਦਾ, ਗੁਰੂ ਦਾ ਸਿੱਖ ਹੀ ਨਹੀਂ ਹੈ। ਸਿੱਖ ਦਾ ਨਾਮ ਹੀ ਹੈ ਸਿੱਖਿਆਰਥੀ, ਸਿੱਖਦਾ ਆ, ਗੁਰੂ ਤੋਂ ਸਿੱਖਿਆ ਪ੍ਰਾਪਤ ਕਰਦਾ ਆ, ਗੁਰੂ ਦੀ ਸਿੱਖਿਆ ਨੂੰ ਧਾਰਨ ਕਰਕੇ ਗੁਰਸਿੱਖ ਬਣਦਾ ਹੈ ਅਤੇ ਪ੍ਰੇਮਾ ਭਗਤੀ ਵੇਖੇ ਖਰਾ ਸਿਆਣਾ ਹੁੰਦਾ ਆ, ਭਾਵ ਜਵਾਨ ਹੋ ਜਾਂਦਾ ਆ। ਪਹਿਲਾਂ ਇਆਣਾ, ਫਿਰ ਜਵਾਨ, ਤੇ ਭੈ ਭਾਵਨੀ ਦੇ ਵਿੱਚ ਪ੍ਰੇਮਾ ਭਗਤੀ ਵਿਖੇ ਖਰਾ ਸਿਆਣਾ ਹੁੰਦਾ ਆ। ਕਿ ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ ਕਿ ਗੁਰਸਿੱਖ ਲੈ ਗੁਰਸਿੱਖ ਹੋਏ, ਗੁਰੂ ਦੀ ਸਿੱਖਿਆ ਲੈ ਕਰਕੇ, ਗੁਰੂ ਦਾ ਹੁਕਮ ਮੰਨ ਕਰਕੇ, ਗੁਰੂ ਦੀ ਸਿੱਖਿਆ ਤੇ ਜੀਵਨ ਬਤੀਤ ਕਰਕੇ ਗੁਰਸਿੱਖ ਹੁੰਦਾ ਆ। ਤੇ ਭਾਏ ਭਗਤ ਪ੍ਰੇਮਾ ਭਗਤੀ ਵਿੱਚ ਖਰਾ ਸਿਆਣਾ, ਤੇ ਫਿਰ ਪ੍ਰੇਮਾ ਭਗਤੀ ਕਰਦਾ ਤੇ ਫਿਰ ਖਰਾ ਸਿਆਣਾ ਉਤਰਦਾ ਹੈ। ਗੁਰਸਿੱਖ ਸੁਣ ਮਨ ਸਮਝ, ਮਾਣ ਮਹਤ ਵਿੱਚ ਰਹਿ ਨਿਮਾਣਾ।
ਇਸੇ ਤਰ੍ਹਾਂ ਫਿਰ ਗੁਰੂ ਦੀ ਸਿੱਖਿਆ ਨੂੰ ਸੁਣ ਕੇ ਮੰਨਦਾ, ਫਿਰ ਸਮਝ ਕੇ ਮਾਣ ਤਾਣ ਵਿਖੇ ਨਿਮਾਣਾ ਰਹਿੰਦਾ ਆ। ਇਸੇ ਤਰ੍ਹਾਂ ਗੁਰੂ ਦੀ ਸਿੱਖਿਆ ਨੂੰ ਸੁਣ ਕੇ ਮੰਨਦਾ ਆ, ਫਿਰ ਸਮਝ ਕੇ ਤੇ ਮਾਣ ਤਾਣ ਵਿਖੇ ਨਿਮਾਣਾ ਰਹਿੰਦਾ ਆ। ਗੁਰਸਿੱਖ ਸੁਣ ਮੰਨੈ ਸਮਝ, ਮਾਣ ਮਹਿਤ ਵਿੱਚ ਰਹੈ ਨਿਮਾਣਾ। ਗੁਰਸਿੱਖਿਆ ਨੂੰ ਸੁਣਦਾ ਆ ਤੇ ਇਕੱਲਾ ਸੁਣਦਾ ਨਹੀਂ ਹੈ, ਗੁਰੂ ਦੀ ਸਿੱਖਿਆ ਨੂੰ ਸਮਝਦਾ ਵੀ ਹੈ। ਇਕੱਲਾ ਸੁਣਨਾ ਨਹੀਂ, ਕੰਨ ਰਸ ਨਹੀਂ, ਕੰਨਾਂ ਦੇ ਨਾਲ ਸੁਣਨਾ ਤੇ ਹਿਰਦੇ ਦੇ ਵਿੱਚ ਵਸਾਉਣਾ ਆ। ਕੰਨਾਂ ਦੇ ਨਾਲ ਸੁਣ ਕਰਕੇ ਤੇ ਹਿਰਦੇ ਦੇ ਵਿੱਚ ਉਸ ਨੂੰ ਵਸਾਉਣਾ। ਹਿਰਦੇ ਦੇ ਵਿੱਚ ਸੁਣਨ ਦਾ ਮਹਾਤਮ ਕੀ ਹੈ? ਸੁਣਨ ਦਾ ਬਹੁਤ ਮਹਾਤਮ ਆ। ਸੁਣਨ ਨੂੰ ਅਸੀਂ ਐਵੇਂ ਸਮਝ ਲੈਂਦੇ, ਸਾਰੇ ਸੁਣਾਉਣ ਵਾਸਤੇ ਤਿਆਰ ਹੁੰਦੇ, ਸੁਣਨ ਵਾਸਤੇ ਕੋਈ ਤਿਆਰ ਨਹੀਂ। ਪਰ ਸੁਣਨ ਦਾ ਕੀ ਮਹਾਤਮ ਆ? ਰੋਜ਼ਾਨਾ ਹੀ ਆਪ ਜੀ ਆਨੰਦ ਸਾਹਿਬ ਜੀ ਦੀ ਬਾਣੀ ਪੜ੍ਹਦੇ ਹੋ, ਸਰਵਣ ਕਰਦੇ ਹੋ। ਅਖੀਰਲੀ ਪੌੜੀ ਦੇ ਵਿੱਚ, 40ਵੀਂ ਪੌੜੀ ਦੇ ਵਿੱਚ ਸਤਿਗੁਰੂ ਜੀ ਨੇ ਕੀ ਦੱਸਿਆ ਹੈ, ਉਹਨੂੰ ਧਿਆਨ ਦੇ ਨਾਲ ਪੜ੍ਹਿਓ, ਸੁਣਿਓ। ਪਾਤਸ਼ਾਹ ਅਖੀਰਲੀ ਪੌੜੀ ਦੇ ਵਿੱਚ ਫਰਮਾਨ ਕਰਦੇ, ਆਨੰਦ ਸੁਣੋ ਵਡ ਭਾਗੀ ਹੋ। ਕਹਿੰਦੇ ਇਹ ਵਡਭਾਗੀ ਜਨੋ, ਆਨੰਦ ਸਾਹਿਬ ਜੀ ਦੀ ਬਾਣੀ ਨੂੰ ਸੁਣਨਾ ਕਰੋ। ਅਖੀਰਲੇ ਦੇ ਵਿੱਚ ਆਨੰਦ ਸੁਣੋ ਵਡ ਭਾਗੀ ਹੋ, ਕੀ ਹੁੰਦਾ? ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਅੱਗੇ ਦੂਖ ਰੋਗ ਸੰਤਾਪ ਉਤਰੇ। ਕਹਿੰਦੇ ਸਾਰੇ ਦੁੱਖ ਰੋਗ ਤੇ ਸੰਤਾਪ ਸਾਰੇ ਉਤਰ ਜਾਂਦੇ ਨੇ। ਕਿਵੇਂ? ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੁਣਨ ਦੀ ਗੱਲ ਕੀਤੀ, ਫੇਰ ਦੋ ਵਾਰ ਆ ਗਈ ਸੁਣਨ ਦੀ ਗੱਲ। ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸੁਣਨ ਵਾਲਾ ਪੁਨੀਤ ਪਵਿੱਤਰ। ਸੁਣਤੇ ਪੁਨੀਤ ਕਹਦੇ ਕਹਿਣ ਵਾਲਾ ਜਿਹੜਾ ਕਹਿੰਦਾ ਹੈ, ਸੁਣਨ ਵਾਲਾ ਤੇ ਜਿਹੜਾ ਬਾਣੀ ਪੜ੍ਹਦਾ ਆ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਪਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਇਹ ਸਤਿਗੁਰੂ ਜੀ ਨੇ ਮਹਾਤਮ ਦੱਸਿਆ, ਆਨੰਦ ਸਾਹਿਬ ਜੀ ਦੀ ਬਾਣੀ ਨੂੰ ਸੁਣ ਸ਼ਰਧਾ ਭਾਵਨਾ ਦੇ ਨਾਲ ਤੇ ਸਾਰੇ ਦੁੱਖ ਰੋਗ, ਸਾਰੇ ਸੰਤਾਪ ਤੇਰੇ ਉਤਰ ਜਾਣਗੇ, ਰਸਾਂ ਦੇ ਸਹਿਤ ਆਨੰਦ ਪ੍ਰਾਪਤ ਹੋਵੇਗਾ।
ਇਸ ਤਰ੍ਹਾਂ ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ, ਕਹਿੰਦੇ ਗੁਰਸਿੱਖ ਸੁਣ ਮੰਨੈ, ਸੁਣਦਾ ਆ ਤੇ ਸੁਣ ਕਰਕੇ ਮੰਨਦਾ ਵੀ ਆ। ਜਪਜੀ ਸਾਹਿਬ ਦੀ ਗੁਰਬਾਣੀ ਸਰਵਣ ਕਰਦੇ ਹੋ, ਪੜ੍ਹਦੇ ਹੋ, ਚਾਰ ਪੌੜੀਆਂ ਦੇ ਵਿੱਚ ਸੁਣਨ ਦਾ ਮਹਾਤਮ। ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ਼, ਸੁਣਿਆ ਦੀਪ ਲੋ ਪਾਤਾਲ, ਸੁਣਿਆ ਪੁਹਿ ਨ ਸਕਿਆ ਕਾਲ, ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਚਾਰ ਪੌੜੀਆਂ ਦੇ ਵਿੱਚ ਸੁਣਨ ਦਾ ਮਹਾਤਮ, ਫਿਰ ਅੱਗੇ ਮੰਨਣ ਦਾ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ, ਕਾਗਦ ਕਲਮ ਨ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਫਿਰ ਮੰਨਣ ਦਾ ਮਹਾਤਮ ਦੱਸਿਆ ਹੈ। ਸੁਣਨਾ ਹੈ, ਸੁਣ ਕਰਕੇ ਉਸ ਨੂੰ ਮੰਨਣਾ ਵੀ ਹੈ। ਗੁਰੂ ਕਾ ਸਿੱਖ ਦੇ ਕੀ ਲੱਛਣ ਨੇ? ਗੁਰੂ ਕਾ ਸਿੱਖ ਸੁਣਦਾ ਹੈ, ਫਿਰ ਮੰਨਦਾ ਆ, ਉਸ ਨੂੰ ਸਮਝਦਾ ਆ। ਮਾਣ ਮਹਿਤ ਵਿੱਚ ਰਹਿ ਨਿਮਾਣਾ, ਤੇ ਫਿਰ ਮਨ ਕਰਕੇ ਨਾ ਮਾਣ ਤਾਣ ਦੇ ਵਿੱਚ ਨਿਮਾਣਾ ਰਹਿੰਦਾ ਆ, ਨਿਮਾਣਾ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਨਿਮਾਣਾ ਰਹਿੰਦਾ, ਨਿਮਰਤਾ ਦੇ ਵਿੱਚ ਰਹਿੰਦਾ ਹੈ। ਮਾਣ ਤਾਣ ਦੇ ਵਿੱਚ ਨਿਮਾਣਾ ਰਹਿੰਦਾ, ਸੁਣਦਾ ਹੈ, ਮੰਨਦਾ ਹੈ, ਸਮਝਦਾ ਹੈ, ਮਾਣ ਤਾਣ ਦੇ ਵਿੱਚ ਨਿਮਾਣਾ ਰਹਿੰਦਾ ਹੈ। ਗੁਰਸਿੱਖ ਗੁਰਸਿੱਖ ਪੂਜਦਾ, ਪੈਰੀ ਪੈ ਰਹਿਰਾਸ ਲੁਭਾਣਾ। ਫਿਰ ਗੁਰੂ ਕਾ ਸਿੱਖ ਜਿਹੜਾ ਨਾ, ਗੁਰਸਿੱਖ, ਗੁਰੂ ਦਾ ਸਿੱਖ ਜਿਹੜਾ, ਗੁਰੂ ਦੇ ਸਿੱਖ ਦੀ ਸੇਵਾ ਕਰਦਾ ਹੈ, ਪੈਰੀ ਪੈ ਕੇ ਸੱਚੇ ਰਸਤੇ ਵਿੱਚ ਮਸਤ ਰਹਿੰਦਾ ਆ। ਗੁਰੂ ਕਾ ਸਿੱਖ ਜਿਹੜਾ ਨਾ, ਗੁਰਸਿੱਖ ਗੁਰਸਿੱਖ ਪੂਜਦਾ, ਗੁਰਸਿੱਖ ਜਿਹੜਾ ਨਾ ਉਹ ਗੁਰੂ ਦੇ ਸਿੱਖ ਦੀ ਸੇਵਾ ਕਰਦਾ ਬੜੀ ਸ਼ਰਧਾ ਭਾਵਨਾ ਦੇ ਨਾਲ, ਵੀ ਗੁਰੂ ਦਾ ਸਿੱਖ ਜਾਣ ਕਰਕੇ ਉਹਦੀ ਸੇਵਾ ਕਰਦਾ ਹੈ। ਪੈਰੀ ਪੈ ਰਹਿਰਾਸ ਲੁਭਾਣਾ। ਇਸੇ ਤਰ੍ਹਾਂ ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ ਕਿ ਪੈਰੀ ਪੈ ਕੇ ਸੱਚੇ ਰਸਤੇ ਵਿੱਚ ਵਿਖੇ ਮਸਤ ਰਹਿੰਦਾ ਹੈ। ਰਹਿਰਾਸ ਇੱਥੇ ਰਸਤਾ, ਕਹਿੰਦੇ ਉਸ ਰਸਤੇ ਤੇ, ਸੱਚੇ ਧਰਮ ਦੇ ਮਾਰਗ ਤੇ ਚੱਲਦਾ ਆ, ਗੁਰਸਿੱਖਾਂ ਦੀ ਸੇਵਾ ਕਰਦਾ ਆ ਬੜੀ ਸ਼ਰਧਾ ਭਾਵਨਾ ਦੇ ਨਾਲ। ਪੈਰੀ ਪੈ ਰਹਿਰਾਸ ਲੁਭਾਣਾ, ਇਸੇ ਤਰ੍ਹਾਂ ਸੇਵਾ ਕਰਕੇ ਤੇ ਫਿਰ ਸੱਚੇ ਮਾਰਗ ਤੇ ਚੱਲਦਾ ਆ, ਰਸਤੇ ਤੇ ਚੱਲਦਾ ਹੈ, ਰਸਤੇ ਵਿਖੇ ਸੱਚੇ ਪੱਕੇ ਰਸਤੇ ਤੇ, ਸੱਚੇ ਰਸਤੇ ਤੇ ਮਸਤ ਰਹਿੰਦਾ ਹੈ। ਗੁਰ ਸਿੱਖ ਮਨਹੁ ਨ ਵਿਸਰੈ, ਚੱਲਣ ਜਾਣ ਜੁਗਤ ਮਹਿਮਾਣਾ।
ਇਸੇ ਤਰ੍ਹਾਂ ਫਿਰ ਗੁਰਸਿੱਖ, ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ, ਕਹਿੰਦੇ ਪ੍ਰਾਹੁਣਿਆਂ ਦੀ ਤਰ੍ਹਾਂ ਸੰਸਾਰ ਤੋਂ ਚੱਲਣਾ ਜਾਣਦਾ ਰਹਿੰਦਾ ਹੈ ਕਿ ਅਸੀਂ ਸੰਸਾਰ ਦੇ ਉੱਤੇ ਇੱਕ ਪ੍ਰਾਹੁਣਿਆਂ ਦੀ ਤਰ੍ਹਾਂ ਆਏ ਹਾਂ, ਇੱਕ ਦਿਨ ਚਲੇ ਜਾਣਾ ਆ। ਪ੍ਰਾਹੁਣਾ ਆਇਆ, ਕੋਈ ਇੱਕ ਦਿਨ ਰਿਹਾ, ਕੋਈ ਦੋ ਦਿਨ ਰਿਹਾ, ਕੋਈ ਤਿੰਨ ਦਿਨ ਰਹੇਗਾ, ਚਲੇ ਹੀ ਜਾਣਾ ਨਾ, ਪਤਾ ਵੀ ਪ੍ਰਾਹੁਣਾ ਆਏ। ਇਸੇ ਤਰ੍ਹਾਂ ਸੰਸਾਰ ਦੇ ਉੱਤੇ ਆਏ ਆ, ਪਤਾ ਵੀ ਚਲੇ ਜਾਣਾ, ਰਹਿਣਾ ਨਹੀਂ। ਗੁਰਸਿੱਖ ਮਨੋ ਨ ਵਿਸਰੈ, ਚੱਲਣ ਜਾਣ ਜੁਗਤ ਮਹਿਮਾਣਾ। ਇਹ ਨਹੀਂ ਮਨੋਂ ਵਿਸਾਰਦਾ, ਇਹ ਮਨਮੁਖ ਮਨ ਤੋਂ ਵਿਸਾਰ ਲੈਂਦਾ ਵੀ ਮੈਂ ਸੰਸਾਰ ਦੇ ਉੱਤੋਂ ਜਾਣਾ ਆ। ਗੁਰਸਿੱਖ ਹਮੇਸ਼ਾ ਹੀ ਇਸ ਗੱਲ ਨੂੰ ਯਾਦ ਰੱਖਦਾ ਆ। ਗੁਰਸਿੱਖ ਇਹ ਨਹੀਂ ਕਦੇ ਮਨ ਤੋਂ ਵਿਸਾਰਦਾ ਵੀ ਮੈਂ ਇੱਥੋਂ ਜਾਣਾ ਨਹੀਂ ਹੈ। ਉਹ ਮੌਤ ਨੂੰ ਹਮੇਸ਼ਾ ਹੀ ਚੇਤੇ ਰੱਖਦਾ ਆ। ਮੌਤ ਨੂੰ ਚੇਤੇ ਤੇ ਪਰਮੇਸ਼ਰ ਦਾ ਨਾਮ ਚੇਤੇ ਰਹਿੰਦਾ। ਗੁਰਸਿੱਖ ਮਨਹੁ ਨ ਵਿਸਰੈ, ਚੱਲਣ ਜਾਣ ਜੁਗਤ ਮਹਿਮਾਣਾ। ਉਹ ਇਸ ਗੱਲ ਨੂੰ ਹਮੇਸ਼ਾ ਹੀ ਯਾਦ ਰੱਖਦਾ ਵੀ ਸੰਸਾਰ ਦੇ ਉੱਤੇ ਇੱਕ ਪ੍ਰਾਹੁਣਿਆਂ ਦੀ ਤਰ੍ਹਾਂ ਆਏ ਹਾਂ, ਪ੍ਰਾਹੁਣਿਆਂ ਦੀ ਤਰ੍ਹਾਂ ਸੰਸਾਰ ਦੇ ਉੱਤੋਂ ਚਲੇ ਜਾਣਾ ਹੈ। ਇਹ ਗੁਰਸਿੱਖ ਮਨੋਂ ਕਦੀ ਵੀ ਭੁਲਾਉਂਦਾ ਨਹੀਂ ਹੈ, ਕਦੀ ਵੀ ਆਪਣੇ ਮਨ ਤੋਂ ਇਸ ਗੱਲ ਨੂੰ ਕਦੇ ਵਿਸਾਰਦਾ ਨਹੀਂ ਹੈ। ਗੁਰਸਿੱਖ ਮਿੱਠਾ ਬੋਲਣਾ, ਨਿਵ ਚੱਲਣਾ, ਗੁਰਸਿੱਖ ਪਰਵਾਣਾ। ਇਹ ਗੁਰਸਿੱਖ ਜਿਹੜਾ ਨਾ, ਉਹ ਕੀ ਮਿੱਠਾ ਬੋਲਦਾ ਹੈ। ਗੁਰਸਿੱਖ ਬਾਣੀ ਕਰਕੇ ਮਿੱਠੇ ਬਚਨ ਬੋਲਦਾ ਆ, ਸਰੀਰ ਕਰਕੇ ਨਿਵ ਕੇ ਚੱਲਦਾ ਆ, ਔਰ ਮਨ ਕਰਕੇ ਗੁਰੂ ਦੀ ਸਿੱਖਿਆ ਪ੍ਰਵਾਨ ਕਰਦਾ ਆ। ਆਪਣੇ ਮੁਖ ਤੋਂ ਨਾ ਬਾਣੀ ਕਰਕੇ ਗੁਰਸਿੱਖ ਮਿੱਠਾ ਬੋਲਣਾ, ਉਹ ਮਿੱਠੇ ਬਚਨ ਬੋਲਦਾ, ਕੌੜੇ ਸ਼ਬਦ ਨਹੀਂ ਬੋਲਦਾ, ਗਾਲਾਂ ਆਦਿਕ ਨਹੀਂ ਕੱਢਦਾ, ਮਾੜੇ ਬਚਨ ਨਹੀਂ ਮੁਖ ਤੋਂ ਬੋਲਦਾ, ਮਿੱਠੇ ਸ਼ਬਦ ਬੋਲਦਾ ਹੈ। ਗੁਰਸਿੱਖ ਮਿੱਠਾ ਬੋਲਣਾ, ਨਿਵ ਚੱਲਣਾ, ਨਿਵ ਕੇ ਚੱਲਦਾ, ਭਾਵ ਕਿ ਨਿਮਰਤਾ ਦੇ ਵਿੱਚ ਰਹਿੰਦਾ, ਹੰਕਾਰ ਦੇ ਵਿੱਚ ਨਹੀਂ ਆਉਂਦਾ। ਗੁਰਸਿੱਖ ਪਰਵਾਣਾ, ਤੇ ਉਹ ਨਿਵ ਕੇ ਚੱਲਦਾ ਆ, ਤੇ ਮਨ ਕਰਕੇ ਜਿਹੜਾ ਨਾ, ਮਨ ਕਰਕੇ ਗੁਰੂ ਦੀ ਸਿੱਖਿਆ ਪ੍ਰਵਾਨ ਕਰਦਾ ਆ, ਗੁਰੂ ਦੀ ਸਿੱਖਿਆ ਨੂੰ ਹਿਰਦੇ ਵਿੱਚ ਵਸਾ ਕਰਕੇ ਰੱਖਦਾ ਹੈ। ਗੁਰਸਿੱਖ ਉਹੀ ਹੈ ਜਿਹੜਾ ਗੁਰੂ ਦੀ ਸਿੱਖਿਆ ਦੇ ਵਿੱਚ ਰਹਿੰਦਾ ਆ। ਗੁਰਸਿੱਖ ਗੁਰੂ ਦੀ ਸਿੱਖਿਆ ਨੂੰ ਪ੍ਰਵਾਨ ਕਰਦਾ ਹੈ। ਘਾਲ ਖਾਏ ਗੁਰਸਿੱਖ ਮਿਲ ਖਾਣਾ। ਤੋ ਕੀ ਕਰਦਾ ਆ? ਕਮਾਈ ਕਰਕੇ ਆਪ ਖਾਂਦਾ ਆ ਤੇ ਹੋਰ ਗੁਰੂ ਕੇ ਸਿੱਖਾਂ ਨਾਲ ਮਿਲ ਕੇ ਵੰਡ ਕੇ ਖਾਂਦਾ ਆ। ਗੁਰੂ ਕਾ ਸਿੱਖ ਜਿਹੜਾ ਨਾ ਬੇਈਮਾਨੀ ਦਾ ਨਹੀਂ ਖਾਂਦਾ, ਉਹ ਚੋਰੀ ਠੱਗੀ ਦਾ ਨਹੀਂ ਖਾਂਦਾ, ਰਿਸ਼ਵਤ ਲੈ ਕੇ ਨਹੀਂ ਖਾਂਦਾ। ਘਾਲ ਖਾਏ, ਉਹ ਆਪਣੀ ਘਾਲ ਕਹਿੰਦੇ ਆਪਣੀ ਕਮਾਈ, ਦਸਾਂ ਨੋਹਾਂ ਦੀ ਕਿਰਤ ਕਰਨੀ, ਉਹ ਕਿਰਤ ਕਰਦਾ ਆ, ਆਪਣੇ ਕਮਾਈ ਕਰਦਾ ਆ, ਦਸਾਂ ਨੋਹਾਂ ਦੀ ਕਿਰਤ ਆਪ ਕਮਾਉਂਦਾ ਆ।
ਕਮਾਈ ਕਰਕੇ ਆਪ ਖਾਂਦਾ ਆ, ਫਿਰ ਇਕੱਲਾ ਆਪ ਹੀ ਨਹੀਂ ਖਾਂਦਾ, ਹੋਰ ਲੋੜਵੰਦ ਗੁਰਸਿੱਖਾਂ ਨਾਲ ਮਿਲ ਕੇ ਵੰਡ ਕੇ ਖਾਂਦਾ ਆ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦਾ ਫਰਮਾਨ ਹੈ ਨਾ, ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ। ਵੰਡ ਕਰਕੇ ਛਕਦਾ ਆ। ਗੁਰੂ ਕਾ ਸਿੱਖ ਜਿਹੜਾ ਨਾ, ਉਹ ਹਮੇਸ਼ਾ ਹੀ ਆਪਣੀ ਕਿਰਤ ਕਮਾਈ ਕਰਦਾ ਤੇ ਵੰਡ ਕੇ ਛਕਦਾ ਹੈ, ਕਿਉਂਕਿ ਗੁਰੂ ਪਾਤਸ਼ਾਹ ਜੀ ਦਾ ਫਰਮਾਨ ਹੈ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹੋ ਪਛਾਣਹਿ ਸੇ। ਤੇ ਗੁਰੂ ਕਾ ਸਿੱਖ ਜਿਹੜਾ ਨਾ ਹੱਥੀਂ ਕਿਰਤ ਕਰਦਾ, ਕਮਾਈ ਕਰਦਾ ਹੈ, ਗੁਰਸਿੱਖਾਂ ਦੇ ਨਾਲ ਵੰਡ ਕਰਕੇ ਛਕਦਾ ਆ। ਗੁਰਸਿੱਖਾਂ ਘਾਲ ਖਾਏ ਗੁਰਸਿੱਖ ਮਿਲ ਖਾਣਾ, ਗੁਰਸਿੱਖਾਂ ਦੇ ਨਾਲ ਮਿਲ ਕਰਕੇ ਖਾਂਦਾ ਹੈ ਤੇ ਕਿਰਤ ਕਮਾਈ।